ਸਤਨਾਮ।
ਸਮਾਂ ਮਿਲਿਆ, ਮੈਂ ਘਰ ਜ਼ਰੂਰ ਆਵਾਂਗਾ। ਜਥੇਦਾਰ ਲਖਵੀਰ ਸਿੰਘ ਜੀ ਖਾਲਸਾ, ਉਹ ਵੀ ਇਹਨਾਂ ਦੀ ਪਾਰਟੀ ਦੇ ਆਏ ਹੋਏ ਨੇ।
ਇਸ ਗੱਲ ਦਾ ਰੋਸ ਹੈ ਕਿ ਜਿਸ ਬੱਚੀ ਨੇ ਇਹ ਆਪਣੀ ਜ਼ਿੰਦਗੀ ਸ਼ੁਰੂਆਤ ਨਹੀਂ ਸੀ ਕੀਤੀ, ਮਾਂ-ਬਾਪ ਨੂੰ ਇਸ ਦੇ ਉੱਪਰ ਬਹੁਤ ਆਸਾਂ ਸਨ।
ਕਿਛ ਕੀਤਾ ਜੇ ਕਰ ਸਕੀਐ, ਕਿਛੂ ਨ ਹੋਵੈ, ਜਿਉ ਹਰ ਭਾਵੈ।
ਵਰਤਾਉਂਦੀ ਆਗੇ ਬਖਸ਼ੋ ਜੀ। ਪਾਵਨ ਪਵਿੱਤਰ ਹੁਕਮਨਾਮੇ ਦੀ ਦਾਤ ਬਖਸ਼ ਕੇ ਨਿਹਾਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਖੋਜ ਸ਼ਬਦ ਮੇਂ ਰਾਜ ਕਰੇਗਾ ਖਾਲਸਾ ਆਕੀ ਰਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਅਕਿਰਤ ਘੜਨ ਵੱਲੋਂ ਬੱਚੀ ਦਾ ਜੋ ਕਤਲ ਕੀਤਾ, ਉਹਦੇ ਸਬੰਧ ਵਿੱਚ ਗੁਰਦੁਆਰਾ ਸਿੰਘ ਸਭਾ ਸ਼ਹੀਦ ਬਾਬਾ ਬਚਿੱਤਰ ਸਿੰਘ ਜੀ ਵਿਖੇ ਅੰਤਿਮ ਅਰਦਾਸ ਔਰ ਰਾਗੀ ਸਿੰਘਾਂ ਵੱਲੋਂ ਕੀਰਤਨ ਕੀਤਾ ਗਿਆ। ਸੋਸ਼ਲ ਮੀਡੀਆ ਤੇ ਇਹ ਬਹੁਤ ਖਬਰ ਚੱਲਦੀ ਪਈ ਹੈ ਵੀ ਅੰਮ੍ਰਿਤਧਾਰੀ ਸਿੱਖ, ਅੰਮ੍ਰਿਤਧਾਰੀ ਸਿੱਖ। ਉਹ ਅੰਮ੍ਰਿਤਧਾਰੀ ਨਹੀਂ ਹੈ, ਉਹ ਕਿਰਤ ਘਾਣ ਆ, ਕਿਉਂਕਿ ਪਹਿਲਾਂ ਹੀ ਸਾਨੂੰ ਪਤਾ ਲੱਗਿਆ ਸੀਗਾ ਵੀ ਇਸ ਬੰਦੇ ਨੇ ਕੋਈ ਹੋਰ ਧਰਮ ਤਬਦੀਲ ਕੀਤਾ। ਅਸੀਂ ਸੋਸ਼ਲ ਮੀਡੀਆ ਨੂੰ ਬੇਨਤੀ ਕਰਨਾ ਚਾਹੀਏ ਵੀ ਇਸ ਨੂੰ ਅੰਮ੍ਰਿਤਧਾਰੀ ਨਾਲ ਨਾ ਜੋੜਿਆ ਜਾਵੇ। ਜਿਹੜਾ ਅੰਮ੍ਰਿਤਧਾਰੀ ਸਿੰਘ ਆ, ਉਹ ਧੀਆਂ ਭੈਣਾਂ ਦੀ ਇੱਜ਼ਤ ਬਚਾਉਂਦਾ ਆ, ਨਾ ਕਿ ਲੁੱਟਦਾ ਹੈ। ਇਸ ਨੇ ਇੰਨਾ ਕੁ ਕਿਰਤ ਘਾਣ ਕੰਮ ਕੀਤਾ ਕਿ ਇਹ ਮਾਫੀ ਯੋਗ ਹੀ ਨਹੀਂ ਹੈ। ਇਹਨੂੰ ਤਾਂ ਜਲਦ ਤੋਂ ਜਲਦ ਅਸੀਂ ਸਰਕਾਰ ਨੂੰ ਔਰ ਜੱਜ ਸਾਹਿਬਾਨਾਂ ਨੂੰ ਬੇਨਤੀ ਕਰਾਂਗੇ ਵੀ ਜਲਦ ਤੋਂ ਜਲਦ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ। ਕਿਉਂ ਸਾਰੇ ਆਵਾਮ ਦੀ, ਸਾਰੇ ਸੰਗਤ ਦੀ ਆਵਾਜ਼ ਸੀ ਜੋ ਅੱਜ ਇਕੱਠ ਹੋਇਆ ਕੁੜੀ ਦੇ ਭੋਗ ਦਾ। ਉਹਦੇ ਵਿੱਚ ਪੂਰੀਆਂ ਸਮੂਹ ਰਾਜਨੀਤਿਕ ਪਾਰਟੀਆਂ, ਧਾਰਮਿਕ ਜਥੇਬੰਦੀਆਂ, ਸਿੰਘ ਸਭਾਵਾਂ ਵੱਲੋਂ, ਸਾਰਿਆਂ ਵੱਲੋਂ ਇਕਜੁੱਟਤਾ ਦਿਖਾਈ ਗਈ। ਉਹ ਕੁੜੀ ਦੇ ਹੱਕ ਵਿੱਚ ਸਾਰੇ ਖੜ੍ਹੇ ਨੇ, ਕਿਉਂਕਿ ਇਹੋ ਜਿਹਾ ਘਿਨਾਉਣਾ ਕੰਮ ਕਦੀ ਕਿਸੇ ਸਿੱਖ ਨੇ ਨਹੀਂ ਕੀਤਾ। ਇਹ ਅਕਿਰਤ ਘਣ ਲੋਕਾਂ ਦਾ ਕੰਮ ਇਹ ਹਰ ਕੌਮ ਦੇ ਵਿੱਚ ਹੈਗੇ ਨੇ। ਇਹ ਨਹੀਂ ਵੀ ਸਾਡੀ ਸਿੱਖ ਕੌਮ ਨਹੀਂ ਨੇ, ਸਾਰੀਆਂ ਕੌਮਾਂ ਦੇ ਵਿੱਚ ਨੇ। ਜਿੱਦਾਂ ਪਿੱਛੇ ਭਈਏ ਨੇ ਕੱਢ, ਉਹਨਾਂ ਦਾ ਕਿ ਕਾਹਦਾ ਧਰਮ ਆ?
ਪਰ ਆਪਾਂ ਜੇ ਅੱਜ ਸੋਸ਼ਲ ਮੀਡੀਆ ਤੇ ਅੰਮ੍ਰਿਤਧਾਰੀ ਦੇ ਨਾਲ ਜੋੜੀ ਜਾਵਾਂਗੇ, ਨਹੀਂ, ਇਹ ਗਲਤ ਗੱਲ ਆ। ਇਸ ਨੂੰ ਕਿਰਤ ਘਣ ਦਾ ਦਰਜਾ ਦਿੱਤਾ ਜਾਵੇ, ਘਿਨਾਉਣਾ ਕੰਮ ਇਹਨੇ ਕੀਤਾ। ਅਸੀਂ ਸਾਰੇ ਸੋਸ਼ਲ ਮੀਡੀਆ ਨੂੰ ਇਹੀ ਬੇਨਤੀ ਕਰਾਂਗੇ ਵੀ ਅੰਮ੍ਰਿਤਧਾਰੀ ਸ਼ਬਦ ਨਾ ਵਰਤਿਆ ਜਾਵੇ। ਉਹ ਅੰਮ੍ਰਿਤ ਸਾਨੂੰ ਗੁਰੂ ਸਾਹਿਬ ਨੇ ਦਿੱਤਾ, ਨਾ ਕਿਸੇ ਦੀ ਬਦੌਲਤ ਹੀ ਲਿਆ। ਇਹ ਗੁਰੂ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਨੇ ਸਾਨੂੰ ਖੰਡੇ ਪੌਲ ਦੀ ਅੰਮ੍ਰਿਤ ਦਿੱਤੀ ਹੈ, ਤੇ ਨਾ ਕਿ ਇਹੋ ਜਿਹੇ ਅਕਿਰਤ ਕਰਨ ਜਿਨ੍ਹਾਂ ਨੇ ਆਪਣੇ ਧਰਮ ਦੇ ਵਿੱਚ ਨਹੀਂ ਪੱਕੇ ਹੋ ਸਕਦੇ, ਦੂਜੇ ਧਰਮਾਂ 'ਚ ਜਾ ਕੇ ਕੀ ਪੱਕੇ ਹੋਣਗੇ? ਇਹਨੇ ਨੇ ਕੀ ਹੋ ਸਕਦਾ ਇਹ ਕਿਸੇ ਸਾਜ਼ਿਸ਼ ਤਹਿਤ ਵੀ ਹੋਵੇ, ਜਿੱਦਾਂ ਅੱਜ ਕੱਲ੍ਹ ਸਿੱਖੀ ਭੇਸ ਦੇ ਵਿੱਚ ਕਈ ਤਰ ਤੁਰੇ ਫਿਰਦੇ ਨੇ ਕਰਕੇ ਅਸੀਂ ਕੌਮ ਨੂੰ ਬਦਨਾਮ ਕਰਨ, ਅੰਮ੍ਰਿਤਧਾਰੀ ਸਿੰਘਾਂ ਨੂੰ ਬਦਨਾਮ ਕਰਨ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜਿਹੜਾ ਵੀ ਸੋਸ਼ਲ ਮੀਡੀਆ ਤੇ ਅੰਮ੍ਰਿਤਧਾਰੀ ਦਾ ਸਖਤ ਕਾਰਵਾਈ ਕੀਤੀ ਜਾਵੇ, ਇਸ ਪਾਪੀ ਨੂੰ ਘਿਨਾਉਣੀ ਤੋਂ ਘਿਨਾਉਣੀ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।